ਲਓ ਬਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਈ ਆਪਾਂ ਪਹੁੰਚੇ ਹੋਏ ਸੀ ਇੰਦਗੜ੍ਹ ਬੱਕਰੀਆਂ ਦੇ ਮੇਲੇ ਤੇ, ਜਿਹੜਾ ਕਿ ਪੱਚੀ ਹਾੜ ਨੂੰ ਮੇਲਾ ਲੱਗਦਾ ਗਾ ਮੋਗੇ ਜ਼ਿਲ੍ਹੇ ਦੇ ਵਿੱਚ। ਉੱਥੇ ਬਾਈ ਆਪਾਂ ਨੂੰ ਗੋਖਾ ਬਾਈ ਮਿਲਿਆਗਾ, ਜਿਹਦੇ ਕੋਲ ਟੌਪ ਕੁਆਲਿਟੀ ਦਾ ਮਾਲ ਹੁੰਦਾ ਬਾਈ, ਤੇ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਆ ਗੋਖੇ?
ਬਹੁਤ ਵਧੀਆ ਵੀਰੇ।
ਹੋ ਠੀਕ ਆ?
ਹਾਂ ਹਾਂ ਵੀਰੇ।
ਕਿੰਨੇ ਡੰਗਰ ਲੈ ਕੇ ਆਏ ਅੱਜ ਇੱਥੇ?
ਹੋਣੀਆਂ ਵੀਰੇ ਸੱਠ ਪੈਂਹਠ ਬੱਕਰੀਆਂ ਆਪਣੇ ਕੋਲੇ।
ਸੱਠ ਪੈਂਹਠ ਬੱਕਰੀਆਂ ਲੈ ਕੇ ਆਏ ਆ।
ਹਾਂ।
ਚੌਂਕੀ ਭਰਾਉਣ ਲਈ ਆਏ ਜਾਂ ਕੁਝ ਸੇਲ ਵੀ?
ਨਹੀਂ ਨਹੀਂ ਵੀਰੇ, ਆਪਾਂ ਚੌਂਕੀ ਭਰਾਉਣੀ ਆਉਂਦੇ ਨੇ, ਆਪਾਂ ਸੇਲ ਸੂਲ ਨਹੀਂ ਕਰਨ ਆਉਂਦੇ।
ਚੌਂਕੀ ਭਰਾਉਣੀ ਹੈ ਵੀ?
ਹਾਂ ਵੀਰੇ, ਆਪਾਂ ਚੌਂਕੀ ਭਰਾਉਣੀ ਆਉਂਦੇ ਆ ਭਰਾ।
ਅੱਛਾ, ਸੇਲ ਨਹੀਂ ਕਰਨੀ?
ਨਾ ਨਾ, ਜੇ ਕੋਈ ਕ- ਮੈਂ- ਅਬਲੀ ਦਾ ਕੋਈ ਲੈਂਦਾ ਨਹੀਂ ਤੇ ਜੇ ਕੋਈ ਸਿਰੇ ਦਾ ਹੀ ਲਊਗਾ ਤੇ ਮੈਥੋਂ ਤਾਂ ਤੇ ਸਿਰੇ ਦਾ ਹੀ ਦੇਊਗਾ।
ਬਾਕੀ ਤੂੰ ਬੱਚੇ ਬੁੱਚੇ ਸੇਲ ਕਰਦਾ ਨਾ ਮੈਨੂੰ ਲੱਗਦਾ ਵੀ।
ਹਾਂ, ਆਪਾਂ ਤਾਂ ਵੱਧ ਬੱਚੇ ਹੀ ਵਿਕਦੇ ਆ ਵੀਰੇ।
ਠੀਕ ਆ। ਆਪਣਾ ਕਾਹਦੇ ਤੇ ਲੈ ਕੇ ਆਏ, ਤੋਰ ਕਿਤੇ?
ਆਹ ਦੇ ਵੱਡਾ ਕੈਂਟਰ ਖੜਾ ਉਹ ਦੇ।
ਕੈਂਟਰ ਤੇ ਲੈ ਕੇ ਆਏ? ਨਹੀਂ, ਮੈਂ ਬੱਕਰੀਆਂ ਵਿੱਚ ਤੋਰ ਕੇ ਲੈ ਕੇ ਆਉਂਦਾ।
ਹਾਂ। ਨਾ ਨਾ ਬਾਈ, ਤੋਰਨ ਵਾਲੇ ਜਵਾਨੇ ਕਿੱਥੇ।
ਦੂਰ ਦੀ ਬਾਟ ਆ ਨਾ।
ਹਾਂ, ਆਪਣਾ ਤਾਂ ਕਮਰਾ ਬਣਾਇਆ ਖੜਾ, ਮੀਂਹ ਆ ਗਿਆ।
ਕਿੰਨਾ ਟਾਈਮ ਹੋ ਗਿਆ ਤੈਨੂੰ ਇੱਥੇ ਆਉਂਦੇ ਨੂੰ?
ਮੈਨੂੰ ਹੋ ਗਏ ਹੋਣੇ ਆ ਬਾਈ ਵੀਹ ਸਾਲ ਕਮਾਰੇ ਹੋਣਾ ਮੈਂ।
ਵੀਹ ਸਾਲ।
ਜਦੋਂ ਇੱਥੇ ਕੋਈ ਬੱਕਰੀਆਂ ਲੈ ਕੇ ਨਹੀਂ, ਪਹਿਲਾਂ ਮੈਂ ਆਉਣ ਲੱਗਿਆ।
ਠੀਕ ਆ।
ਇੱਥੇ ਸਾਡੇ ਪਿੰਡਾਂ ਵੀ ਨਹੀਂ ਕੋਈ ਜਾਣਦਾ ਵੀ ਨਹੀਂ ਸੀ।
ਠੀਕ ਆ। ਉਦੋਂ ਪਹਿਲਾਂ ਫਿਰ ਕੋਈ ਤੁਹਾਡੇ ਪੁਰਾਣੇ ਬਜ਼ੁਰਗ ਵੀ?
ਨਾ ਨਾ ਨਾ, ਮੈਂ ਹੀ ਸੁਣਿਆ ਸੀ ਵੀ ਇੱਕ ਇੰਦਗੜ੍ਹ ਮੇਲਾ ਲੱਗਦਾ, ਉਦੋਂ ਟਾਵੀਆਂ ਟਾਵੀਆਂ ਬੱਕਰੀਆਂ ਉੱਥੇ ਖੜਦੀਆਂ ਸੀ।
ਅੱਛਾ।
ਤੇ ਪਹਿਲਾਂ ਸਾਡਾ ਮੇਰਾ ਪਿਓ ਨ- ਆਉਂਦਾ ਸੁਣਦੇ ਰਹੇ ਆ ਪਿਓ ਦਾਦਿਆਂ ਤੋਂ, ਬਸ ਮੈਨੂੰ ਸ਼ੌਂਕ ਸੀ ਨਾਲ ਮੇਰੇ ਪਿਓ ਦੇ ਆਉਣ ਦਾ।
ਠੀਕ ਆ।
ਤੇ ਫਿਰ ਅਸੀਂ ਇੱਕ ਦਿਨ ਪਹਿਲਾਂ ਹੀ ਆ ਗਏ ਸੀ।
ਠੀਕ ਆ। ਠੀਕ ਆ।
ਫਿਰ ਸਾਨੂੰ ਪਤਾ ਨਹੀਂ ਸੀ ਫਿਰ ਇੱਕ ਦਿਨ ਪਹਿਲਾਂ, ਫਿਰ ਅਸੀਂ ਰਾਤ ਰਹੇ ਕਿਸ਼ਨਪੁਰੇ।
ਠੀਕ ਆ।
ਫਿਰ ਰਾਤ ਤੋਂ ਫਿਰ ਸਾਨੂੰ ਹੌਲੀ ਹੌਲੀ ਭੇਤ ਪਤਾ ਲੱਗ ਗਿਆ ਵੀ ਇੱਥੇ ਦਾ ਪੱਚੀ ਹਾੜ ਵਾਲਾ ਭਰਦਾ ਗਾ। ਤਾਂ ਕਰਕੇ ਬਾਈ ਫਿਰ ਫਰਕ ਪੈਂਦਾ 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 ਆ ਦਿਨ ਆ ਗਏ ਬਾਈ।
ਠੀਕ ਆ ਬਾਈ। ਠੀਕ ਆ ਬਾਈ, ਜਿਹੜਾ ਸ਼ੌਂਕ ਆ ਇਹ ਫਿਰ ਤੁਹਾਡੇ ਪਹਿਲਾਂ ਦਾਦੇ ਪੜਦਾਦਿਆਂ 'ਚ ਵੀ ਹੈਗਾ ਜੀ ਜਾਂ ਤੈਨੂੰ ਹੀ ਆਂਦੀ?
ਪਿਓ ਦਾਦਿਆਂ ਤੋਂ ਸੀ। ਨਾ ਨਾ ਜੀ, ਮੇਰੇ ਪਿਓ ਨੂੰ ਸ਼ੌਂਕ ਸੀ ਫੇਰ ਹੀ ਸਾਨੂੰ।
ਨਹੀਂ ਨਹੀਂ, ਕਈ ਵਾਰ ਐ ਹੁੰਦਾ ਨਾ ਵੀ ਉਦੋਂ ਪਹਿਲਾਂ ਨਾ ਹੋਵੇ ਤੂੰ ਰੱਖੀਆਂ ਹੁਣ।
ਨਹੀਂ ਨਹੀਂ ਵੀਰੇ, ਸਾਡੇ ਪਿਓ ਦਾਦਿਆਂ ਤੋਂ ਸ਼ੌਂਕ ਸੀ।
ਅੱਛਾ, ਅੱਛਾ। ਠੀਕ ਆ।
ਮੇਰੇ ਪਿਓ ਨੇ ਬਹੁਤ ਜਿਉਂ ਜਿਉਂ ਤੋਂ ਤਿਉਂ ਬੱਕਰੀ ਰੱਖੀ ਆ ਸਿਰਾ ਸਿਰਾ। ਜਦੋਂ ਬੱਕਰੀ ਆਉਂਦੀ ਸੀ ਬਾਈ ਸੌ ਦੋ ਸੌ ਦੀ, ਮੇਰੇ ਪਿਓ ਨੇ ਨਾ ਇੱਥੇ ਕੱਟੂ ਵਾਲੇ ਪੰਡਤ ਤੋਂ ਬੱਕਰੀ ਲਈ ਸੀ ਸੱਤ ਸੌ ਦੀ।
ਠੀਕ ਆ ਬਾਈ। ਹਾਂ।
ਕਾਲੇ ਮੇਲੇ ਵੇਲੇ ਇਕੱਠ ਹੋ ਗਿਆ ਸੀ।
ਠੀਕ ਆ ਬਾਈ। ਠੀਕ ਆ। ਠੀਕ।
ਅਗਲਾ ਕਹਿੰਦਾ ਭੈਣ ਦੇ ਬੂਟੇ ਬਾਗੀ ਨੇ ਲਈ ਆ ਸੱਤ ਸੌ ਦੀ। ਦੁਨੀਆ ਦੇ ਬਬਲੀ ਬੱਕਰੀ ਦਾ ਨਾਮ ਸੀ।
ਠੀਕ ਆ ਬਾਈ। ਠੀਕ ਆ ਬਾਈ।
ਹਾਂ, ਅਗਲਾ ਦੇਖਣ ਆਏ ਸੀ ਬੱਕਰੀ ਦੇ, ਲੋਹੇ ਰੰਗ ਦੀ ਸੀ ਆ ਬੱਕਰੀ ਦੇ, ਲੰਮੀ ਲੰਜੀ ਬਹੁਤ ਚੰਗੀ ਬੱਕਰੀ ਸੀ। ਉਹਨਾਂ ਬੱਕਰੀਆਂ ਨੇ ਫਿਰ ਪ੍ਰਮਾਤਮਾ ਦੇ ਹੁਕਮ ਨਾਲ ਲਾਤੇ ਰੰਗ।
ਠੀਕ ਆ ਬਾਈ। ਠੀਕ ਆ ਬਾਈ। ਬਾਈ ਫਿਰ ਇਹ ਕੰਮ ਤੁਹਾਨੂੰ ਔਖਾ ਨਹੀਂ ਲੱਗਦਾ ਹੈਗਾ?
ਨਾ ਬਾਈ ਯਾਰ, ਔਖਾ ਕਿੱਥੇ ਲੈ।
ਹੈਂ? ਨਸ਼ਾ ਹੀ ਆ।
ਨਸ਼ਾ ਹੀ ਆ।
ਠੀਕ ਆ।
ਉਹਨਾਂ ਚ ਇੱਕ ਤਾਂ ਹੁੰਦਾ ਪੈ ਚ ਖਾ ਕੇ ਲੋਕ ਪੈ ਜਾਂਦੇ ਆ।
ਠੀਕ ਆ ਬਾਈ।
ਸਾਨੂੰ ਫੇਰ ਖੇਡਦੀ ਆ ਜਿੰਨਾ ਚਿਰ ਮੂਹਰੇ ਜਾਂਦੀਆਂ ਨਾ ਹੁਣ।
ਠੀਕ ਆ ਬਾਈ।
ਉਹਨਾਂ ਚ ਨਸ਼ਾ ਨਹੀਂ ਖੇਡਦਾ ਵਿਆਹ।
ਸਹੀ ਗੱਲ ਆ।
ਹੋਰ ਨਹੀਂ ਜਿਹੇ ਵਿਆਹ ਮੁਕਲਾਵੇ।
ਸਹੀ ਗੱਲ ਆ।
ਸਾਨੂੰ ਤੇ ਇਹਨਾਂ ਪਰੀਆਂ ਨਾਲ ਹੀ ਵਿਆਹ ਮੁਕਲਾਵੇ ਆ।
ਜੇ ਗੱਲ ਕਰੀਏ ਬਾਈ ਆਪਾਂ ਦੁੱਧ ਦੀ, ਤੁਹਾਡੇ ਕੋਲੇ ਕਿੰਨੇ ਤੋਂ ਕਿੰਨੇ ਲੀਟਰ ਤੱਕ ਦੁੱਧ ਦੀਆਂ ਬੱਕਰੀਆਂ ਹੈਗੀਆਂ ਨੇ?
ਬਾਈ ਯਾਰ ਦੁੱਧ ਤਾਂ ਕਰਮ ਵਾਲੀਆਂ ਤੋਂ ਜਿੰਨਾ ਤੇਰਾ ਕੁਛ ਆ, ਜਿੰਨਾ ਪਾ ਲੇਗਾ ਉਨਾ ਹੀ ਲੈ ਲੇਗਾ।
ਠੀਕ ਆ ਬਾਈ।
ਜਿੰਨਾ ਸੇਵਾ ਦਾ ਦੁੱਧ ਆ।
ਜਿੰਨੀ ਸੇਵਾ ਕਰ ਲੇਗਾ ਜਾਣੀ ਵੀ ਉਹਨਾਂ ਦੁੱਧ ਕੱਢ ਲੇਗਾ।
ਹਾਂ, ਜੇ ਹੁਣ ਮੈਥੋਂ ਲਿਆ ਕੇ।
ਹੁਣ ਆਹ ਬੱਕਰੀ ਆ।
ਠੀਕ ਆ।
ਇਹਦਾ ਦੇਖ ਲੈ ਛਿਲਕਦੀ ਆ, ਤੇ ਜੇ ਲਿਜਾ ਕੇ ਹੁਣ ਤੂੰ ਇੱਕ ਉੱਥੇ ਬੰਨਤੀ ਤਾਂ ਫਿਰ ਹੁਣ ਇਹ ਤੂੰ ਕਹੇਗਾ ਯਾਰ ਗੋਖੂ ਨੇ ਕਿਹਾ ਇਹ ਦੁੱਧ ਚਾਰ ਕਿਲੋ ਦਿੰਦੀ ਕਿਲੋ ਆ।
ਸਹੀ ਗੱਲ ਆ ਬਾਈ।
ਨਾ ਵੀਰੇ, ਇਹ ਤਾਂ ਚੌਵੀ ਘੰਟੇ ਉੱਤੇ ਭਾਲਦੀ ਆ।
ਠੀਕ ਆ।
ਜਿਵੇਂ ਨਵੀਂ ਵਿਆਹੀ ਦੇ ਕੋ ਅਗਲਾ ਅੱਛੇ ਪਾਸੇ ਰਹਿੰਦਾ, ਉਵੇਂ ਰਹਿਣਾ ਪੈਂਦਾ।
ਠੀਕ ਆ ਬਾਈ।
ਹਾਂ, ਨਹੀਂ ਗੱਲ ਬਾਈ ਮੇਰੇ ਵੀ ਮਾਰੀ ਛੇਤਰਾ ਜੇ ਆਪਣੀ ਗੱਲ ਜਗਾ ਨਹੀਂ, ਮੈਨੂੰ ਤਾਂ ਇਹਨਾਂ ਦਾ ਕਰਮ ਵਾਲੀਆਂ ਦੇ ਵਿੱਚ ਹੀ ਪੈਣਾ ਮੈਂ ਤਾਂ।
ਸਹੀ ਗੱਲ ਆ ਬਾਈ, ਫੇਰ ਹੀ ਜਾ ਕੇ ਕੁਝ ਬਣਦਾ ਹਨਾ। ਜੇ ਆਪਾਂ ਗੱਲ ਕਰੀਏ ਵੀ ਜੇ ਵਿਹਲੇ ਰਹਿ ਕੇ ਆਪਾਂ ਕਹੀਏ ਬੱਕਰੀਆਂ ਚੋਂ ਕੁਝ ਕਮਾ ਲਾਂਗੇ।
ਹੁਣ ਲੋਕ ਫਾਰਮ ਬਾਈ ਫੇਲ ਹੋ ਗਏ।
ਅੱਛਾ ਬਾਈ।
ਉਹ ਹੋ ਗਏ, ਛੱਡਤਾ ਪਾਲੀਆਂ ਵਿੱਚ।
ਠੀਕ ਆ ਬਾਈ।
ਤਾਂ ਗੱਡੀਆਂ 'ਚ ਘੁੰਮਣਾ, ਪਾਲੀਆਂ ਮੂਹਰੇ ਬਾਈ ਅਗਲੇ ਨੇ ਫਾਰਮਾਂ 'ਚ ਦੇਖਿਆ ਨਹੀਂ, ਐ ਨਹੀਂ ਪਤਾ ਤੂੜ ਕੋਈ ਪਾਈ ਗਏ।
ਇਹ ਤਾਂ ਗੱਲ ਹੈ ਬਾਈ।
ਤੂੜੀ ਬਣੀ ਆ ਇਹਨਾਂ ਨੂੰ ਕਰਮ ਵਾਲੀਆਂ, ਇਹਦਾ ਨੀਰੇ ਨੂੰ, ਇਹ ਮੂੰਗੀ ਦੇ, ਗਮਾਰੇ ਦੇ।
ਠੀਕ ਆ।
ਦਾਣਾ ਤਾਂ ਚੌਵੀ ਘੰਟੇ ਭਾਲਦੀ ਆ ਬਾਈ, ਬਾਰਾਂ ਮਹੀਨੇ ਤੀਹ ਦਿਨ।
ਬਾਕੀ ਗੱਲ ਹੋਰ ਆ ਬਾਈ, ਫਿਰ ਚਾਰਨ ਵੀ ਜਾਂਦੇ ਹੋਣਗੇ ਨਾ ਬੱਕਰੀਆਂ?
ਬਾਈ ਯਾਰ
ਚਾਰੇ ਬਿਨਾਂ ਜੇ ਆਪਾਂ ਚਾਹੇ ਕੁਛ ਮਰਜ਼ੀ ਪਾਈਏ ਇਹਨੂੰ,
ਗੇੜਾ ਤਾਂ ਯਾਰ ਬੱਕਰੀ ਭਾਲਦੀ ਆ, ਪਰ ਭਾਲਦੀ ਆ ਠਰਕ ਵੀ ਇਹਨੂੰ ਜਿਹੜੇ ਬੰਦੇ ਨੂੰ ਪਤਾ ਧੁੱਪ ਛਾਂ ਦਾ।
ਹਾਂ। ਠੀਕ ਆ।
ਵੀ ਹੁਣ ਇਹ ਧੁੱਪ ਆ ਜਾਂ ਛਾਂ ਮੰਗਦੀ ਆ ਜਾਂ ਹੁਣ ਇਹ ਪਾਣੀ ਮੰਗਦੀ ਆ।
ਠੀਕ ਆ।
ਉਹ ਬੰਦੇ ਨੇ ਆ, ਤੇ ਨਹੀਂ ਜਿਹੜਾ ਬੰਦਾ ਤਾਂ ਹੁਣ ਫੁੜਕਰ ਬੰਦਾ ਤਾਂ ਲੈ ਕੇਰਾ ਮੇਰੇ ਵਰਗੇ ਨੂੰ ਹੁਣ ਆਹ ਦੇਖ ਕੇ ਰੰਗ ਸੋਹਣੀਆਂ ਲੱਗੀਆਂ ਲੈ ਜਾਂਦਾ, ਮਗਰੋਂ ਫਿਰ ਜਾ ਲੈ ਜਾਂਦਾ ਨਵੀਂ ਵਿਆਹੀ ਵਾਂਗੂ।
ਠੀਕ ਹੈ ਬਾਈ।
ਕਿ ਹੁਣ ਕੇਰਾ ਦੇਖ ਲੈ ਤੇਰੇ ਸਾਹਮਣੇ ਨਵੀਂ ਬਹੂ ਨੂੰ ਗੋਹੇ ਦਾ ਵੱਠਲ ਨਹੀਂ ਚਕਾਉਂਦੇ।
ਸਹੀ ਗੱਲ ਆ ਬਾਈ।
ਮਗਰੋਂ ਕੋਈ ਐ ਨਹੀਂ ਪੁੱਛਦਾ ਨਹੀਂ, ਤੇ ਕੇਰਾ ਕਹਿੰਦੇ ਦੇਖੀ ਹੱਥ ਨਾਲ ਲਿਬੜ ਜੇ ਤੇਰਾ, ਤੇ ਉਹੀ ਹਾਲ ਆ।
ਸਹੀ ਗੱਲ ਆ ਬਾਈ।
ਇਹ ਕਰਮ ਵਾਲੀਆਂ ਜਿਹਨੂੰ ਗੱਲ ਸੁਣ ਲੈ ਇੱਕ ਬਾਈ, ਜਿਹਦੀ ਬੱਕਰੀ ਦੀ ਤੇ ਤੀਵੀਂ ਦੀ ਨਿਗਾਹ ਸਿੱਧੀ ਹੋ ਗਈ ਫੇਰ ਤਾਂ ਤੈਨੂੰ ਅੰਬਰਾਂ ਚ ਲਾ ਦੂ।
ਸਹੀ ਗੱਲ ਆ ਬਾਈ।
ਜੇ ਬੱਕਰੀ ਤੇ ਇਹ ਤੇਰੇ ਨਾਲ ਟੇਢੀਆਂ ਹੋ ਗਈਆਂ ਤਾਂ ਫੇਰ ਤੈਨੂੰ ਭੁੰਜੇ ਲਾ ਦੂ।
ਸਹੀ ਗੱਲ ਆ।
ਇਹ ਗੱਲਾਂ ਦੋ ਆ, ਇਹ ਬੱਕਰੀ ਚੀਜ਼ ਇਹ ਆ, ਇਹਦਾ ਤਾਰਿਆਂ ਨਾਲ ਲਾ ਆਂਦੀਆਂ।
ਠੀਕ ਆ ਬਾਈ।
ਇਹਨਾਂ ਦੇ ਸ਼ੌਂਕ ਨਹੀਂ ਨਾ ਪੂਰੇ ਹੁੰਦੇ ਦੋਨੇ ਚੀਜ਼ਾਂ ਦੇ, ਨਾ ਤੀਵੀਂ ਦਾ ਤੇ ਨਾ ਇਹਦਾ।
ਸਹੀ ਗੱਲ।
ਇਹਨਾਂ ਦੇ ਫਰਕ ਭੈੜੇ ਆ।
ਪੂਰੀਆਂ ਸ਼ੌਂਕ ਰੱਖਣੀਆਂ ਵੀ ਬਾਈ ਸ਼ੌਂਕ ਨਾਲ ਪੈਂਦੀਆਂ ਨੇ ਨਾ ਬਾਈ।
ਸ਼ੌਂਕ ਤਾਂ ਫੇਰ ਹੀ ਆ।
ਹਾਂ।
ਤੂੰ ਹੁਣ ਅਗਲਾ ਤੂੰ ਹੁਣ ਆਪ ਦੇਖੀ ਜਾਣਾ, ਜੇ ਸ਼ੌਂਕ ਆ ਤਾਂ ਫਿਰ ਆ ਦੇਖ ਲਾ।
ਹਾਂ।
ਇਹ ਬੱਕਰੀਆਂ ਦੇ ਪਿੰਡੇ ਦੇਖ ਲੈ ਕਿ ਅਗਲਾ ਕਹਿ ਦਿੰਦਾ।
ਸਹੀ ਗੱਲ ਆ, ਮੂੰਹ ਦਿਖਦਾ ਬਾਈ ਪਿੰਡਿਆਂ 'ਚ ਹਨਾ।
ਛੇੜ ਲਾ ਬਾਈ, ਮੱਛਰ ਆ, ਗਰਮੀ ਆ ਬਾਈ, ਕੁਛ ਨਹੀਂ ਇਹਨਾਂ ਦੇ ਵਿੱਚ ਰਹਿਣਾ।
ਸਹੀ ਗੱਲ ਆ।
ਜੇ ਵਿੱਚ ਨਹੀਂ ਰਹਿਣਾ ਫਿਰ ਭਰਾਵਾ ਸਭ ਕੁਛ ਹੀ ਆ, ਫਿਰ ਤਾਂ ਚੌਵੀ ਘੰਟੇ ਐ ਸਮਝ ਲਾ ਗੜੀ ਪੈ ਗਏ।
ਠੀਕ ਆ ਬਾਈ।
ਆਹ ਦੇਖ ਲੈ, ਜਿਹੜੀ ਮਰਜ਼ੀ ਦੇਖ ਲੈ, ਕੱਲਾ ਇੱਕ ਵੀ ਨਹੀਂ ਹੋਰ ਲਿਆ, ਜਿਹੜੀ ਮਰਜ਼ੀ।
ਇਹ ਕਿਵੇਂ ਬਾਈ, ਤਿੰਨੇ ਭੈਣਾਂ ਭੈਣਾਂ ਨੇਗੀਆਂ?
ਨਹੀਂ ਵੀਰੇ, ਇਹ ਬੱਕਰੀਆਂ ਇਹ ਅੱਡੋ ਅੱਡੇ, ਇਹ ਮਹਾਰਾਜ ਵਾਲੇ ਚੈਨੇ ਤੋਂ ਲਈਆਂ ਸੀ ਮੈਂ ਚਾਲੀ ਚਾਲੀ ਹਜ਼ਾਰ ਨੂੰ।
ਠੀਕ ਆ ਬਾਈ।
ਭਾਵਾਂ 'ਚ ਜਦੋਂ ਬੱਕਰੀ ਪੰਦਰਾਂ ਹਜ਼ਾਰ ਦੀ ਆਉਂਦੀ ਸੀ।
ਠੀਕ ਆ ਬਾਈ।
ਤੇ ਇੱਕ ਹੋਰ ਆ ਭੂਰੀ ਇਹਨਾਂ ਵਰਗੀ ਜਮੀ।
ਠੀਕ ਆ ਬਾਈ।
ਆਹੀ ਬੱਕਰੀ ਆ ਬੈਠੀ। ਇਹ ਉਦੋਂ ਮੰਦੇ ਭਾਵਾਂ ਵੇਲੇ ਲਈਆਂ ਸੀ ਜਦੋਂ ਪੰਦਰਾਂ ਹਜ਼ਾਰ ਦੀ ਆਉਂਦੀ ਸੀ ਬੱਕਰੀ।
ਠੀਕ ਆ ਬਾਈ।
ਚਾਲੀ ਚਾਲੀ ਹਜ਼ਾਰ ਦੀਆਂ, ਤੇ ਲੋਕ ਐਂ ਕਹਿੰਦੇ ਸੀ ਮੇਰੇ ਮਰਨਾ ਆ, ਦੇਖ ਲਾ ਆਉਂਦੀ ਆ ਸਿਆਣ।
ਠੀਕ ਆ ਬਾਈ, ਜਮਾ ਸੇਮ ਹੀ ਨੇ ਨਾ, ਪਤਾ ਹੀ ਨਹੀਂ ਲੱਗਦਾ ਵੀ ਬੱਕਰੀ ਇੱਕ ਨੂੰ ਲੁਕੋ ਲਾ ਇੱਕ ਨੂੰ ਕੱਢ ਲਾ ਹਨਾ। ਦੇਖ ਸਕਦੇ ਹੋ ਬਾਈ, ਬੱਕਰੀਆਂ ਦਾ ਸੇਮ ਸੇਮ ਰੰਗ ਆ ਜਮਾ।
ਕੋਈ ਵੀ ਜੇ ਬੱਕਰੀ ਇੱਕ ਲੁਕੋ ਕੇ ਇੱਕ ਦੂਜੀ ਕੱਢਣੀ ਹੋ, ਕੋਈ ਸਿਆਣ ਨਹੀਂ ਸਕਦਾ ਬਈ ਬੱਕਰੀਆਂ ਦੇ ਵਿੱਚੋਂ।
ਬਾਈ ਯਾਰ, ਜੇ ਹੁਣ ਉਦੋਂ ਇਹ ਲੋਕ ਕਹਿੰਦੇ ਸੀ ਇਹਨੇ ਐ ਕਰਨਾ, ਫਾਹਾ ਲੈਣਾ ਚਾਲੀ ਚਾਲੀ ਹਜ਼ਾਰ ਵਾਲਾ, ਤੇ ਅੱਜ ਇਹਨਾਂ ਚਾਰਾਂ ਬੱਕਰੀਆਂ ਨੇ ਮੈਨੂੰ ਤਾਰਿਆਂ ਨਾਲ ਲਾਤਾ।
ਠੀਕ ਆ ਬਈ, ਇਹ ਪੁਰਾਣੀਆਂ ਬੱਕਰੀਆਂ ਨੇ ਬਈ?
ਹਾਂ ਵੀਰੇ, ਮੈਨੂੰ ਹੋ ਗਏ ਤਿੰਨ ਚਾਰ ਤਿੰਨ ਸਾਲ ਹੋ ਗਏ ਚੈਣੇ ਤੋਂ ਲਈਆਂ ਨੂੰ ਮੈਨੂੰ।
ਠੀਕ ਆ। ਜਿਹੜਾ ਦੂਜਾ ਮਾਲ ਆ ਤੇਰੇ ਕੋਲ, ਇਹ ਸਾਰਾ ਇਹਨਾਂ ਦੀ ਹੈਗਾ?
ਨਹੀਂ ਵੀਰੇ, ਹਾਂ, ਘਰ ਘਰ ਦੀਆਂ ਬੱਕਰੀਆਂ ਸੀ ਬੱਕਰੀਆਂ, ਉਸ ਤੋਂ ਬਾਅਦ ਫਿਰ ਲਈਆਂ ਇਹਨਾਂ ਦੀਆਂ ਪੱਠਾਂ ਬੈਠੀਆਂ ਵਿੱਚ।
ਠੀਕ ਆ।
ਬੱਕਰਾ ਰੱਖਿਆ।
ਇਹਨਾਂ ਦੀਆਂ ਪੱਠਾਂ ਦਿਖਾਈ ਲਿਆ ਕੇ ਮੜੀ।
ਪੱਠਾਂ ਇਹਨਾਂ ਦੀਆਂ ਇਹਨਾਂ ਰੱਖੀਆਂ।
ਲੋ ਬਈ, ਆਹ ਪੱਠਾਂ ਨੇ, ਦੇਖ ਸਕਦੇ ਹੋ ਤੁਸੀਂ।
ਆਹ ਦੇਖ ਵੀਰੇ, ਪੱਠਾਂ ਦੇ ਆਹ ਦੇਖ
ਸਿੰਗੀ ਸੁੰਗੀ ਦੀਆਂ ਬਈ ਹਨਾ ਪੂਰੀਆਂ ਹੋਣਗੀਆਂ ਹਨਾ।
ਆਹ ਵੀਰੇ ਦੇਖ ਲੈ, ਅਗਲਾ ਕਹਿੰਦਾ ਗਾਂ ਪੱਠਾਂ ਦੀ ਵੀ ਨਹੀਂ ਜਾਣ ਆਉਣੀ।
ਹਾਂ ਬਈ, ਸਹੀ ਗੱਲ ਆ।
ਆਹ ਇਹਨੂੰ ਵੀ ਲਿਆ ਪੂਰੀ।
ਇਹ ਕਿੰਨੇ ਕਿੰਨੇ ਦੰਦ ਹੋ ਗਈਆਂ ਬਈ?
ਇਹ ਦੋ ਦੋ ਦੰਦ ਹੋ ਗਏ।
ਦੋ ਦੋ ਦੰਦ।
ਉਹ ਬੱਕਰੀ ਗਈ, ਉਹ ਬੱਕਰੀ ਆ। ਆਹ ਦੇਖ ਲੈ ਵੀਰੇ।
ਦੋ ਦੋ ਦੰਦ ਨੇ ਇਹ। ਫਿਰ ਬਈ ਹਜੇ ਉਹ ਤਾਂ ਉਹ ਹੋਈਆਂ ਤਾਂ ਨਹੀਂ ਹੈ, ਗੱਭਣ ਤਾਂ ਨਹੀਂ ਹੋਈਆਂ?
ਨਾ ਵੀਰੇ, ਨਾ।
ਠੀਕ ਆ।
ਹਜੇ ਤੱਕ ਭਾਦੋ ਛੱਡੀ।
ਇੱਕ ਗੱਲ ਹੋਰ ਬਈ, ਜਿਹੜੀਆਂ ਬੱਕ- ਪੱਠਾਂ ਨੇ ਇਹ ਫਿਰ ਗੱਭਣ ਕਿੰਨੇ ਟਾਈਮ ਤੋਂ ਕਰਾਉਣਾ ਉਹਨਾਂ ਤੋਂ?
ਅਸੀਂ ਤਾਂ ਡੇਢ ਸਾਲ ਤੋਂ ਬੱਕਰਾ ਛੱਡਦੇ ਆ, ਜਦੋਂ ਚਾਰ ਦੰਦ ਹੋ ਜਾਂਦੀ ਆ।
ਠੀਕ ਆ ਬਈ।
ਲੋਕਾਂ ਦਾ ਭਰਾਵਾ ਖੀਰੀਆਂ ਤੇ ਛੱਡੀ ਜਾਂਦੇ ਆ।
ਸਹੀ ਗੱਲ ਆ ਬਈ, ਉਹ ਨਿੱਕੇ ਨਿੱਕੇ ਰਹਿ ਜਾਂਦੇ ਨੇ ਹਨਾ।
ਬਾਈ ਦੰਦ ਅ- ਅਗਲਾ ਪੱਠ ਲੈਂਦਾ ਮਗਰੋਂ ਛੇ ਮਹੀਨੇ ਬਾਅਦ ਉਹ ਯਾਰ ਦੇਖੀ ਨਾ, ਇਹ ਨਵੀਂ ਹੁੰਦੀ ਆ, ਫਿਰ ਕੋਈ ਨਹੀਂ ਇੱਦੀ ਜਾਂਦੀ। ਆਹ ਦੇਖ ਲੈ ਮਾਮਾ
ਲਓ ਬਈ, ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੀ ਆ ਪੱਠਾਂ ਦਾ ਰਿਜ਼ਲਟ ਬਹੁਤ ਸਹੀ ਗੱਲ ਆ ਬਈ, ਸਬਰ ਤੋਂ ਹਾਂ ਹਾਂ
ਸਬਰ ਰੱਖਣਾ ਪੈਂਦਾ। ਜੇ ਸਬਰ ਰੱਖੇਗਾ ਕਿਸੇ ਚੀਜ਼ 'ਚ ਹੀ ਆ, ਜੇ ਨਾ ਸਬਰ ਰੱਖੇਗਾ ਤਾਂ ਭਰਾਵਾ ਫਿਰ ਤਾਂ ਕੱਟ ਕਰੀ ਖੜੀਆਂ।
ਠੀਕ ਆ। ਇੱਕ ਬਈ ਇਹਨਾਂ ਦਾ ਬੋਕ ਦਿਖਾ, ਜਿਹੜਾ ਇਹਨਾਂ ਦੇ ਬੋਕ ਛੱਡਿਆ ਹੋਇਆ ਤੇਰਾ।
ਇਹ ਹੈ ਤਾਂ ਬਾਈ ਚੈਨੇ ਵਾਲੇ ਬੱਕਰੇ ਦੀਆਂ, ਬਾਈ ਚੈਨੇ ਵਾਲੇ।
ਠੀਕ ਆ।
ਤੇ ਹੁਣ ਇਹ ਇਹਨਾਂ ਤੇ ਬੱਕਰੇ ਛੱਡਣੇ ਆਪਦੇ ਬੱਕਰੇ, ਉਹ ਚੈਨੇ ਵਾਲੇ ਬੱਕਰੇ।
ਠੀਕ ਆ, ਲਿਆਈ ਬੱਕਰਾ ਹੀ ਫੜ ਕੇ ਮੜਿਆ।
ਬਾਈ ਜੀ ਨੂੰ ਆਇਓ।
ਆ ਬੋ ਆਹ ਬੋਕ ਦੇ ਬਈ।
ਹਾਂ ਵੀਰੇ, ਇਹ ਉਹਨਾਂ ਬੱਕਰਿਆਂ ਦੀ ਅੱਜ ਜਿਹੜੇ ਆਪਾਂ ਚੈਨੇ ਤੋਂ ਲਈਆਂ ਸੀ। ਉਹਨਾਂ ਬੱਕਰਿਆਂ ਦੇ ਤੇ ਹੁਣ ਇਹ ਤੇ ਇਹਨਾਂ ਆਹ ਛੱਡਾਂਗੇ, ਦਸ ਬੱਕਰੀਆਂ ਸੂਣ ਵਾਲੀਆਂ ਇਹਨਾਂ ਬੱਕਰੀਆਂ।
ਠੀਕ ਆ ਬਈ। ਠੀਕ ਆ, ਠੀਕ।
ਇੱਕ ਸੂਈ ਸੀ ਤੇ ਬੱਚੇ ਸੇਲ ਵੀ ਹੋ ਗਏ।
ਠੀਕ ਆ, ਇਹ ਇੱਕ ਵਾਰੀ ਛੱਡਤਾ?
ਹਾਂ ਵੀਰੇ, ਹਾਂ।
ਠੀਕ ਆ, ਠੀਕ ਆ।
ਆਹ ਛੱਡ ਹੁਣ ਛੱਡਣਾਗਾ ਤੇ ਆਹ ਛੱਡਤਾ।
ਇਹ ਕਿੰਨੇ ਦੰਦ ਬੱਕਰਾ ਗਾ?
ਦੋ ਦੋ ਦੰਦ ਹੀ ਆ ਬਾਈ।
ਦੋ ਦੋ ਦੰਦ ਬੱਕਰਾ ਦੇਖ ਸਕਦਾ।
ਹਾਂ, ਦੋਨੇ।
ਹਾਈਟ ਕਿੰਨੀ ਹੋਊ ਬਈ ਇਹਦੀ?
ਹਾਈਟ ਹੋਊ ਯਾਰ ਚਾਲੀ ਕਿ ਹੋਊ, ਆਪਾਂ ਮਿਣੀ ਮੁਣੀ ਨਹੀਂ ਭਰਾ।
ਠੀਕ ਆ, ਠੀਕ, ਚਾਲੀ ਕੁ ਤਾਂ ਹੋਊਗੀ।
ਹਾਂ, ਹੋਊਗੀ।
ਹਾਂ ਹਾਂ, ਨਾਰਮਲ ਗੱਲ।
ਹੱਡ ਉੱਡ ਦਿਖਾ ਦੇ ਬਾਈ। ਆਹ ਹੁੰਦੇ ਅਗਲਾ ਕਹਿੰਦਾ ਬਾਈ ਪੰਮੇ ਵਾਲਿਆਂ ਦੇ ਹੱਡ ਦੇਖ ਲੈ।
ਹਾਂ ਬਾਈ, ਆਹਾ ਬੱਚਾ ਬਈ ਫਿਰ ਇਹ ਦੰਦਾਂ ਦੁੰਦਾਂ ਕਿਵੇਂ ਆ?
ਹਾਂ ਵੀਰੇ, ਇਹ ਵੀ ਦੋ ਦੰਦ ਹੀ ਆ।
ਇਹ ਵੀ ਦੋ ਦੰਦ ਆ? ਠੀਕ ਆ, ਠੀਕ ਆ।
ਬੱਕਰੀਆਂ ਦੇ ਬੱਚੇ ਆ ਪਹਿਲੀ ਪਹਿਲੀ ਝੋਲੀ ਦੇ।
ਜੇ ਆਪਾਂ ਗੱਲ ਕਰੀਏ ਰੰਗ ਦੀ ਵੀ, ਇਹ ਕਿਹੜਾ ਰੰਗ ਆ ਜਾਂਦਾ ਆਹ?
ਇਹ ਵੀਰੇ ਨਾਗਰਾ ਆ ਜਾਂਦਾ।
ਨਾਗਰਾ ਬਾਈ।
ਚ।
ਠੀਕ ਆ ਬਾਈ।
ਆਹ ਪਾਕਿਸਤਾਨੀ ਰੰਗ ਆ।
ਠੀਕ ਆ ਬਾਈ।
ਆਹ ਇਹਦਾ ਊਂ ਆਇਆ ਵੀ ਇਹਦਾ ਨ- ਰੰਗ ਦਾ ਫਰਕ ਪੈ ਗਿਆ, ਨੱਕ ਦਾ ਪੈ ਗਿਆ, ਦੇਖ। ਆਹ ਇਹ ਉਦੋਂ ਵੀ ਸਿਰਾ ਲਾ ਗਈ, ਉਹ ਬੱਕਰੀਆਂ ਵਾਲੀਆਂ ਚੰਗੀਆਂ ਸੀ।
ਠੀਕ ਆ ਬਾਈ। ਠੀਕ ਆ ਬਾਈ।
ਬੱਕਰੇ ਚੈਨੇ ਵਾਲੇ ਬੱਕਰੇ ਦੇ ਆ ਇਹ।
ਕਿੰਨੇ ਬੋਕ ਨੇ ਬਾਈ ਆਪਣੇ ਕੋਲੇ?
ਆਪਣੇ ਕੋਲ ਦੋ ਆ ਵੀਰੇ ਬੱਕਰੇ।
ਦੋ ਬੋਕ?
ਹਾਂ ਵੀਰੇ।
ਦੋ ਆਹੀ ਦੋ ਨੇ ਕਿ ਘਰੇ ਵੀ ਆ ਕੋਈ?
ਨਾ ਨਾ, ਇਹੀ ਦੋ ਆ। ਪੱਠਾਂ ਹੈਗੀਆਂ ਪੰਦਰਾਂ।
ਠੀਕ ਆ ਬਾਈ। ਜਾਣੀ ਵੀ ਜਿਹੜੀਆਂ ਹੁਣ ਪੱਠਾਂ ਕ੍ਰਾਸ ਹੋਈ ਨੇ ਸਾਰੀਆਂ ਆ ਬੱਕਰਿਆਂ ਦੀ ਹੋਈਆਂ ਨੇ।
ਹਾਂ, ਇਹਨਾਂ ਤੋਂ ਹੋਣਗੀਆਂ ਹੁਣ ਕਰਾਉ।
ਠੀਕ ਆ ਬਾਈ।
ਛੱਡਾਂਗੇ ਹਜੇ ਤਾਂ ਭਾਦੋ ਚ, ਹਜੇ ਨਹੀਂ ਛੱਡੇ।
ਠੀਕ ਆ ਬਾਈ, ਇੱਕ ਅੱਧੇ ਦਾ ਸੂਆ ਲੈਤਾ ਹੋਊ ਕੋਈ ਤਾਂ?
ਹਾਂ ਹਾਂ, ਬੱਕਰੀ ਇੱਕ ਸੂਈ ਸੀ, ਜਿੱਦੇ ਸੂਈ ਆ ਉਦੋਂ ਹੀ ਵੇਚ ਗਏ।
ਠੀਕ ਆ। ਜੇ ਗੱਲ ਕਰੀਏ ਬਾਈ ਇਹਦੇ ਬੱਚਿਆਂ ਦੀ, ਆਪਾਂ ਬੱਚਿਆਂ ਦਾ ਕਿਵੇਂ ਰਿਕਾਰਡ ਇਹਨਾਂ ਦਾ?
ਮੈਂ ਕਹਿੰਦਾ ਯਾਰ ਡੇਰੇ ਦੂਰ ਸੀ ਮੇਮਣੇ ਵੀ, ਜਿੱਦੇ ਸੂਈ ਆ ਉੱਤੇ ਹੀ ਵੇਚੇ, ਕੋਈ ਜੇ ਰਿਜ਼ਲਟ ਸੀ ਫੇਰ ਹੀ ਵਿਕੇ।
ਅੱਛਾ।
ਨਹੀਂ ਅੱਜ ਅਗਲਾ ਕਹਿੰਦਾ ਜਾਲੇ ਵੀ ਅਗਲੇ ਨੇ ਪੂੰਝੇ।
ਇੱਥੇ ਬੱਚਾ ਹੈ ਨਹੀਂ ਹਨਾ ਕੋਈ?
ਨਾ ਮੈਂ ਲੈ ਇਹ ਲੈ ਗਏ ਇੱਕ ਤਾਂ ਲੈ ਗਏ।
ਅੱਛਾ, ਬੇ ਨਾਲ ਦੀ ਨਾਲ ਸੇਲ ਹੋ ਗਏ ਜਾਣੀ ਵੀ।
ਹਾਂ, ਮੋੜ ਤੇ ਬਾਈ ਲੈ ਗਏ ਇੱਕ ਮੇਮਣਾ।
ਤੇ ਇੱਕ ਉਹਨਾਂ ਨੇ ਲੈ ਕੇ ਜਾਣਾ ਹਜੇ ਦਸ ਕੁ ਦਿਨਾਂ ਨੂੰ।
ਠੀਕ ਆ ਬਾਈ। ਠੀਕ ਆ ਬਾਈ।
ਇੱਕ ਚੁੰਗਦਾਗਾ ਬੱਕਰੀ ਬਾਹਲਾ, ਮੈਂ ਆਖੂ ਮੈਂ ਕਿਹਾ ਸੱਜਰ ਬੱਕਰੀ ਆ। ਫਿਰ ਵੀ ਨਾ ਦੁੱਧ ਘਟ ਜਾਣਾ।
ਠੀਕ ਆ ਬਾਈ। ਠੀਕ ਆ ਬਾਈ। ਇਹ ਫਿਰ ਬਾਈ ਜਦੋਂ ਮੱਛਰ ਜਾ ਹੋ ਜਾਂਦਾ, ਉਦੋਂ ਕੋਈ ਮਾੜੀ ਮੋਟੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਤੁਹਾਨੂੰ?
ਨਹੀਂ ਯਾਰ, ਸਾਨੂੰ ਤਾਂ ਭਾਈ ਦਿੱਕਤ ਆਈ ਨਹੀਂ।
ਅੱਛਾ।
ਲੋਕਾਂ ਨੂੰ ਆਉਂਦੀ ਹੋਵੇ ਹੁਣ।
ਠੀਕ ਆ।
ਅਸੀਂ ਤਾਂ ਯਾਰ ਬਾਈ ਇਹਨਾਂ ਦੇ ਸਾਰੇ ਇੰਤਜ਼ਾਮਾਂ ਕਿ ਘਰੇ ਆਈ ਵੀਡੀਓ ਬਣਾ, ਫੇਰ ਪਤਾ ਲੱਗੇਗਾ।
ਠੀਕ ਹੈ। ਠੀਕ ਆ।
ਮੱਛਰਦਾਨੀ ਵੀ ਲਾਈ, ਸਾਰਾ ਕੁਝ, ਧੂਈ ਪੱਖੇ ਲੱਗੇ ਇਹਨਾਂ ਨੂੰ।
ਹਾਂ।
ਫੇਰ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਆ ਬਾਈ।
ਨੀਰਾ ਬਾਈ ਬਾਰਾਂ ਮਹੀਨੇ ਤੀਹ ਦਿਨ ਮੇਰੀਆਂ ਹੀ ਖਾਂਦੀਆਂ। ਖੋਲੀ 'ਚ ਹਾੜ ਸਿਆਲ ਤੇ ਆ ਚੌਕਰ ਪਾਉਣਾ ਬੱਕਰੀਆਂ ਨੂੰ।
ਠੀਕ ਆ ਬਾਈ। ਠੀਕ ਆ। ਠੀਕ ਆ, ਚੌਕਰ ਹੈਗਾ।
ਹਾਂ ਵੀਰੇ, ਚੌਕਰ ਤੇ ਛੋਲਿਆਂ ਦਾ ਸਿਰਕਾ ਤੇ ਇਹ ਪਾਉਣਾ ਬਾਰਾਂ ਮਹੀਨੇ ਤੀਹ ਦਿਨ ਆ ਖਾਈ ਜਾਂਦੇ ਉਹ ਖੋਲੀ 'ਚ ਤੇ ਆ ਨੀਰਾ।
ਠੀਕ ਆ ਬਾਈ। ਠੀਕ ਆ ਬਾਈ।
ਸਾਨੂੰ ਕੋਈ ਐ ਨਹੀਂ ਵੀ ਹੁਣ ਮੇਲੇ ਕਰਕੇ ਅਗਲਾ ਕਹਿੰਦਾ ਇਹ ਲੋਕਾਂ ਮੇਲੇ ਕਰਕੇ ਹੀ ਪਾਏ ਆ। ਸਾਡੇ ਬਾਰਾਂ ਮਹੀਨੇ ਤੀਹ ਦਿਨ ਖਾਂਦੀਆਂ। ਤੈਨੂੰ ਬੱਕਰੀਆਂ ਦੇ ਪਿੰਡੇ ਦੱਸਦੇ ਆ ਵੀ ਖਾਂਦੀਆਂ, ਕੋਈ ਇਹ ਕਹੀ ਜਾਂਦਾ
ਠੀਕ ਆ ਬਾਈ। ਸਹੀ ਗੱਲ ਆ ਬਾਈ, ਦੇਖਿਆ ਮੈਂ ਪਿੰਡੇ ਬਹੁਤ ਵਧੀਆ ਨੇ, ਐ ਮੰਨ ਲਾ ਵੀ ਲਿਚਕਦੇ ਨੇ ਪਿੰਡੇ, ਇਹ ਨਹੀਂ ਗੱਲ ਹੈਗੀ ਵੀ।
ਆ। ਬਾਈ ਆਹ ਦੇਖ ਲੈ, ਪੱਠ ਭਲੂਣ ਸੂਗੀ ਪਹਿਲੇ ਸੂਏ, ਤਿੰਨ ਮਹੀਨੇ ਦੀ ਗੱਭਣਾ ਆ, ਦੇਖ ਲੈ।
ਠੀਕ ਆ। ਠੀਕ ਆ ਬਾਈ।
ਅੱਜ ਪੱਠ ਦੇਖ ਦਿਖਾ ਦੇ, ਅਗਲਾ ਕਹਿੰਦਾਗਾ।
ਹਾਂ ਬਾਈ, ਪੱਠ ਪੂਰੀ ਵਧੀਆ ਹਨਾ।
ਪਹਿਲੇ ਸੂਗੀ ਹੁਣ
ਫੇਸ ਕੁਆਲਿਟੀ ਵੀ ਸਾਫ਼ ਆ, ਪਿੰਡਾ ਵੀ ਪੂਰਾ ਮੁਲਾਇਮ ਆ ਹਨਾ ਬਾਈ।
ਤੇ ਪਿੰ- ਲੈ ਯਾਰ ਬਾਈ ਕਿਸੇ ਦੇਖ ਲੈ ਹੁਣ, ਅਗਲਾ ਕਹਿੰਦਾਗਾ ਤਿੰਨ ਮਹੀਨਿਆਂ ਦੀ ਗੱਭਣਾ ਵੀਰੇ।
ਹਾਂ। ਠੀਕ ਆ ਬਾਈ।
ਇਹ ਪੱਠ ਚਾਰ ਦੰਦ ਹੋਈ ਆ।
ਕੋਈ ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦੇ ਬਾਈ, ਜੇ ਕਿਸੇ ਨੇ ਕੋਈ ਬੱਚੇ ਬੁੱਚੇ ਸੇਲ ਕਰਦਾ ਉਹਨਾਂ ਨੰਬਰ ਬੋਲ ਦੇ ਮਾੜਾ ਜਿਹਾ ਆਪਣਾ।
ਨੰਬਰ ਦਾ
ਨੰਬਰ ਸਤੱਤਰ ਇੱਕ ਸੌ ਛੇ ਤਿਰਾਨਵੇਂ ਤਿੰਨ ਸੌ ਅੱਸੀ।
ਹਾਂਜੀ ਬਾਈ, ਇੱਕ ਵਾਰੀ ਹੋਰ ਬੋਲ ਦੇ ਬਾਈ।
ਸਤੱਤਰ ਇੱਕ ਸੌ ਛੇ ਤਿਰਾਨਵੇਂ ਤਿੰਨ ਸੌ ਅੱਸੀ।
ਠੀਕ ਆ। ਲਓ ਬਈ, ਇਹ ਆ ਬਾਈ ਗੋਖਾ ਤਪੇ ਤੋਂ। ਜੇ ਕਿਸੇ ਵੀਰ ਨੇ ਬੱਚੇ ਲੈਣੇ ਹੋਇਆ ਕਰਨਗੇ ਨਾ, ਬਾਈ ਕੋਲੇ ਟੌਪ ਕੁਆਲਿਟੀ ਦਾ ਮਾਲ ਆ। ਮਾਲ ਤੁਹਾਨੂੰ ਮੈਂ ਦਿਖਾਈ ਦਿੱਤਾ ਹਨਾ ਬਾਈ, ਸਿਰੇ ਦਾ ਮਾਲ ਆ ਬਾਈ ਕੋਲੇ। ਬਾਈ ਦਾ ਨਾਮ ਚੱਲਦਾ ਪੂਰਾ, ਗੋਖਾ ਕਹਿੰਦੇ ਨੇ ਬਾਈ ਨੂੰ ਪਿੰਡ ਦੇ ਵਿੱਚ। ਪੱਕਾ ਨਾਂ ਕੀ ਆ ਬਾਈ?
ਹਾਂ, ਗੋਖਾ ਹੀ ਕਹਿੰਦੇ ਆ ਜਿੱਥੋਂ ਮਰਜੀ।
ਪੱਕਾ ਵੀ ਗੋਖਾ ਹੀ ਕਹਿੰਦੇ ਨੇ।
ਹਾਂ, ਬਾਗੀ ਗੋਖਾ ਬਾਗੀ, ਜਿੱਥੋਂ ਮਰਜੀ ਪੁੱਛ ਲਈ।
ਠੀਕ ਠੀਕ ਆ ਬਾਈ, ਕੰਟੈਕਟ ਜ਼ਰੂਰ ਕਰ ਲਓ। ਬਾਕੀ ਲਾਇਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸੋ ਵੀ ਬਾਈ ਦਾ ਮਾਲ ਤੇ ਬਾਈ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ। ਓਕੇ ਬਾਈ, ਧੰਨਵਾਦ।
ਉਹ ਧੰਨਵਾਦ ਵੀਰੇ।